ਅਸਲਾਮ ਵਾਲੇਕੁਮ ਜੀ, ਸਵਾਗਤ ਆਪ ਸਭ ਦਾ ਸਾਡੇ ਚੈਨਲ Panj peer sarkar ਤੇ। ਦੁਆ ਫਰਿਆਦ ਕਰਦੇ ਹਾਂ ਸਾਰੇ ਤੰਦਰੁਸਤ ਠੀਕ ਠਾਕ ਹੋਵੋਗੇ। ਅੱਜ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ ਮੌਲਾ ਅਲੀ ਸਰਕਾਰ ਤੇ ਖਵਾਜਾ ਵਲੀ ਦਾ ਇੱਕ ਢਾਈਆ ਕਲਾਮ, ਇੱਕ ਜੁੱਟ ਦਾ ਕਲਾਮ। ਢਾਈਆ ਕਲਾਮ ਆ ਇਹ, ਹਰ ਕੋਈ ਇਹਨੂੰ ਕਰ ਸਕਦਾ ਆ। ਨੂਰੀ ਕਲਾਮ ਆ, ਬਿਨਾਂ ਗੁਰੂ ਵਾਲਾ ਕੋਈ ਵੀ ਇਨਸਾਨ ਕਰ ਸਕਦਾ ਇਹਨੂੰ। ਡੇਲੀ ਇਬਾਦਤ ਦੇ ਵਿੱਚ ਤੁਸੀਂ ਇਹਨੂੰ ਯੂਜ਼ ਕਰ ਸਕਦੇ ਹੋ। ਇਹਦੀ ਸੇਵਾ ਵਰ ਕਰਨੀ ਜ਼ਰੂਰੀ ਆ ਪਹਿਲਾਂ। ਜੇ ਇਸ ਨੇ ਸੇਵਾ ਕਰਨੀ ਸੇਵਾ ਕਰ ਲਓ, ਜੇ ਉੱਦਾਂ ਕਿਸੇ ਨੇ ਰਟਣਾ ਆ ਉੱਦਾਂ ਹੀ ਲਾਈਫ ਦੇ ਵਿੱਚ ਉੱਦਾਂ ਜਪੀ ਜਾਓ, ਠੀਕ ਹੈ ਜੀ। ਪਰ ਜੇ ਸੇਵਾ ਕਰ ਲਓ ਤਾਂ ਜ਼ਿਆਦਾ ਬੈਟਰ ਗੱਲ ਆ। ਸੇਵਾ ਦੇ ਵਿੱਚ ਉੱਦਾਂ ਹੀ ਕੰਮ ਕਰੂਗਾ ਜਿਵੇਂ ਇੱਕ ਵੱਡਾ ਕਲਮਾ ਜਾਂ ਕੋਈ ਡੈਂਕਾ ਕਲਾਮ, ਇਹ ਚੀਜ਼ਾਂ ਕੰਮ ਕਰਦੀਆਂ, ਉੱਦਾਂ ਹੀ ਇਹ ਚੀਜ਼ ਕੰਮ ਕਰੂਗੀ, ਠੀਕ ਹੈ ਜੀ। ਸੋ ਇਸ ਕਲਮੇ ਦੀ ਵਿਧੀ ਤੇ ਕਲਮਾ ਵਗੈਰਾ ਦੱਸਣ ਤੋਂ ਪਹਿਲਾਂ ਆਪ ਸਭ ਨੂੰ ਗੁਜ਼ਾਰਿਸ਼ ਆ ਕਿ ਸਾਡੇ ਚੈਨਲ Panj peer sarkar ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਬੈਲ ਆਈਕਨ ਦਬ ਕੇ ਰੱਖੋ ਤਾਂ ਜੋ ਆਉਣ ਵਾਲੀਆਂ ਵੀਡੀਓ ਨੋਟੀਫਿਕੇਸ਼ਨ ਆਪ ਸਭ ਨੂੰ ਸਭ ਤੋਂ ਪਹਿਲਾਂ ਮਿਲਦੇ ਰਹਿਣ। ਸੋ ਖਵਾਜਾ ਪੀਰ ਜੀ ਦੀ ਸੇਵਾ ਬਾਰੇ ਤਾਂ ਤੁਸੀਂ ਸਾਰੇ ਜਾਣਦੇ ਹੋ। ਮੈਂ ਜ਼ਿਆਦਾਤਰ ਖਵਾਜਾ ਪੀਰ ਜੀ ਦੀ ਸੇਵਾ ਪਾਈਆਂ ਹੋਈਆਂ ਹੈ, ਸਪੈਸ਼ਲ ਵੀਡੀਓ ਹੀ ਪਾਏ ਹੋਏ ਆ ਵੀ ਖਵਾਜਾ ਪੀਰ ਦੀ ਸੇਵਾ ਕਿੱਦਾਂ ਕਰਨੀ ਆ। ਤੇ ਇਹਦੇ ਵਿੱਚ ਥੋੜ੍ਹਾ ਜਿਹਾ ਡਿਫਰੈਂਸ ਹੋਊਗਾ, ਤੁਸੀਂ ਇਹਦੇ ਵਿੱਚ ਕੱਚੀਆਂ ਹਾਜ਼ਰੀਆਂ ਨਹੀਂ ਪੱਕੀਆਂ ਦੇਣੀਆਂ, ਠੀਕ ਆ ਜੀ। ਖਵਾਜਾ ਪੀਰ ਜੀ ਦੀ ਪੱਕੀ ਹਾਜ਼ਰੀ ਜਾਊਗੀ ਤੇ ਮੌਲਾ ਅਲੀ ਸਰਕਾਰ ਦੇ ਨਾਂ ਦੇ, ਮੌਲਾ ਅਲੀ ਸਰਕਾਰ ਦੀ ਤੁਸੀਂ ਇੱਕ ਪੀਲੀ ਨਿਆਜ਼ ਚੌਲਾਂ ਦੀ ਜਿਹੜੀ ਮਰਜ਼ੀ ਤੁਸੀਂ ਬਣਾ ਕੇ ਦੇ ਸਕਦੇ ਹੋ, ਨਾ ਤੁਸੀਂ ਦੁਲਦੁਲ ਤੇ ਉਹਦੇ ਚੂਰਮਾ ਬਣਾ ਕੇ ਦੇਣਾ ਆ, ਠੀਕ ਆ ਜੀ। ਜਿਹੜੀ ਉਹਨਾਂ ਦੀ ਸਵਾਰੀ ਹੁੰਦੀ ਆ ਤੇ ਇੱਕ ਹੋਰ ਵੀ ਕਈ ਤਰ੍ਹਾਂ ਦਾ ਪ੍ਰਸ਼ਾਦ ਲੱਗ ਜਾਂਦਾ, ਪਰ ਤੁਸੀਂ ਇਹ ਨਾਲ ਦੇਣਾ, ਠੀਕ ਆ ਜੀ। ਤੇ ਨਾਲ ਚਿੱਟੀ ਬਰਫੀ ਦੋ ਪੀਸ, ਦੋ ਢਾਈ ਪੀਸ ਜਿੰਨੇ ਤੁਹਾਡਾ ਦਿਲ ਕਰਦਾ ਪੀਸ ਲੈ ਲਓ, ਥੋੜ੍ਹੀ ਵੱਧ ਲੈ ਸਕਦੇ ਹੋ, ਉੱਦਾਂ ਲੈ ਲਓ 10-20 ਰੁਪਏ ਜਿੰਨੇ। ਤਾਂ ਤੁਸੀਂ ਇਹ ਸਮਾਨ ਬਸ ਲੈਣਾ ਆ ਤੇ ਇਹਨੂੰ ਲੈ ਕੇ ਤੁਸੀਂ 11 ਦਿਨ ਜਾਂ 41 ਦਿਨ ਤੇ 21 ਦਿਨ, ਜਿੰਨੇ ਦਿਨ ਤੁਸੀਂ ਸੇਵਾ ਕਰਨੀ ਚਾਹੁੰਦੇ ਹੋ ਤੁਸੀਂ ਕਰ ਸਕਦੇ ਹੋ। ਸੇਵਾ ਬਿਲਕੁਲ ਪਾਕ ਸਾਫ਼ ਹੋ ਕੇ ਕਰਨੀ ਆ। ਕੋਈ ਵੀ ਦਿਲ ਦੇ ਵਿੱਚ, ਮਨ ਦੇ ਵਿੱਚ ਤੁਸੀਂ ਗਲਤ ਸ਼ਬਦ ਵਿਚਾਰ ਨਹੀਂ ਲਿਆਉਣੇ ਹੈਗੇ। ਬਾਣੀ 'ਤੇ ਪੂਰਨ ਦਾ ਕੰਟਰੋਲ ਰੱਖਣਾ ਆ। ਤੇ ਇਹ ਕਲਮੇ ਦੀ ਇੱਕ ਖਾਸੀਅਤ ਇਹ ਆ ਕਿ ਇਹਨੂੰ ਜਿਹਨਾਂ ਦੇ ਗੁਰੂ ਨਹੀਂ ਧਾਰਿਆ ਹੋਇਆ, ਜਿਹੜੇ ਇਸ ਲਾਈਨ ਦੇ ਵਿੱਚ ਉੱਦਾਂ ਇਸ਼ਕ ਦੇ ਨਾਲ ਆਉਣਾ ਚਾਹੁੰਦੇ ਆ, ਉਹ ਇਹਨੂੰ ਕਰ ਸਕਦੇ ਆ, ਬਿਨਾਂ ਗੁਰੂ ਵਾਲਾ ਕਰ ਸਕਦਾ, ਕੋਈ ਦਿੱਕਤ ਵਾਲੀ ਗੱਲ ਨਹੀਂ, ਕਿਉਂਕਿ ਇਹ ਕਲਮਾ ਨੂਰੀ ਕਲਮਾ ਆ। ਇਹਦੇ ਨਾਲ ਤੁਹਾਡੀ ਹਿਫਾਜ਼ਤ ਹੋਊਗੀ, ਤੁਹਾਨੂੰ ਬੁਰੀਆਂ ਬਲਾਵਾਂ ਤੋਂ ਬਚਾ ਕੇ ਰੱਖੂਗਾ ਤੇ ਬਰਕਤਾਂ ਹੋਣਗੀਆਂ। ਬਸ ਇਹ ਇੰਨੇ ਕੁ ਕੰਮ ਲਈ ਆ, ਠੀਕ ਆ ਜੀ। ਤੇ ਜੇ ਕੋਈ ਇਹਨੂੰ ਚੇਲਾ ਵਰਤਦਾ ਆ, ਜਿਵੇਂ ਪਹਿਲਾਂ ਕੋਈ ਚੇਲਗਿਰੀ ਕਰ ਰਿਹਾ, ਉਹ ਬਾਬਾਗਿਰੀ ਕਰ ਰਿਹਾ ਆ ਤੇ ਉਹਨੇ ਪਹਿਲਾਂ ਛਿਲੇ ਸਾਧਨਾ ਕੱਢੇ ਹੋਏ, ਜੇ ਉਹ ਪੂਰਨਤਾ ਤੌਰ 'ਤੇ ਇਹਦੀ ਬਿਲਕੁਲ ਵਿਧੀ ਅਨੁਸਾਰ ਛਿਲਾ ਕੱਢ ਲੈਂਦਾ ਆ, ਰਹਿਤ ਦੇ ਅਨੁਸਾਰ, ਤਾਂ ਉਹਦੇ ਕੋਲ ਇਹ ਪੂਰਾ ਕਲਮਾ ਡੈਂਕੇ ਦੀ ਤਰ੍ਹਾਂ ਕੰਮ ਕਰੂਗਾ। Khawaja peer ਤੇ ਮੌਲਾ ਅਲੀ ਸਰਕਾਰ ਜੀ ਦਾ ਇੱਕ ਜੁੱਟ ਦਾ ਕਲਾਮ ਆ ਇਹ, ਢਾਈਆ ਕਲਾਮ ਆ। ਤੁਹਾਨੂੰ ਪਤਾ ਢਾਈਆ ਕਲਾਮ ਤਾਂ ਬਹੁਤ ਤੇਜ਼ ਹੁੰਦੇ ਆ।
ਸੋ ਜਿਹੜੀ ਮੈਂ ਤੁਹਾਨੂੰ ਹਾਜ਼ਰੀ ਪੁਜਾਰੀ ਦੱਸੀ, ਉਹ ਹਾਜ਼ਰੀ ਪੁਜਾਰੀ ਤੁਸੀਂ ਕਿਸੇ ਵੀ ਜੁੰਮੇ ਵਾਲੇ ਦਿਨ, ਠੀਕ ਹੈ ਜੀ, ਜੁੰਮੇ ਵਾਲੇ ਦਿਨ ਤੁਸੀਂ ਸ਼ੁਰੂ ਕਰ ਲੈਣਾ ਆ। ਅਗਰ ਜੁੰਮੇ ਵਾਲੇ ਦਿਨ ਨਹੀਂ ਤੁਸੀਂ ਸ਼ੁਰੂ ਕਰ ਸਕਦੇ ਤਾਂ ਐਤਵਾਰ ਨੂੰ, ਕਿਸੇ ਵੀ ਚਾਨਣ ਦੇ ਬਾਅਦ, ਚਾਨਣ ਦੇ ਐਤਵਾਰ ਨੂੰ ਸ਼ੁਰੂ ਕਰ ਲਓ। ਦਰਿਆ ਤੇ ਜਾਣਾ ਆ, ਦਰਿਆ ਤੇ ਜਾ ਕੇ ਤੁਸੀਂ ਮੌਲਾ ਅਲੀ ਸਰਕਾਰ ਦੀ ਪੁਜਾਰੀ ਜਿਹੜੀ ਨਾਲ ਦੱਸੀ ਉਹ ਲੈ ਜਾਣੀ ਆ, ਨਾਲ ਤੁਸੀਂ ਖਵਾਜਾ ਪੀਰ ਦਾ ਦਲੀਆ ਬਣਾ ਕੇ ਲੈ ਕੇ ਜਾਣਾ। ਇਹਦੇ ਵਿੱਚ ਇਹ ਹਾਜ਼ਰੀਆਂ ਬਣੀਆਂ ਹੀ ਜਾਣਗੀਆਂ, ਕੱਚੀਆਂ ਹਾਜ਼ਰੀਆਂ ਹੀ ਦੇਣੀਆਂ ਇਹਦੀਆਂ, ਠੀਕ ਹੈ ਜੀ। ਇਹ ਪੱਕੀਆਂ ਹਾਜ਼ਰੀਆਂ ਹੀ ਜਾਣਗੀਆਂ, ਬਿਨਾਂ ਗੁਰੂ ਵਾਲੇ ਵੀ ਪੱਕੀਆਂ ਹਾਜ਼ਰੀਆਂ, ਤੇ ਜਿਹੜੇ ਗੁਰੂ ਵਾਲੇ ਜਿਨ੍ਹਾਂ ਨੇ ਪਹਿਲਾਂ ਚਿੱਲੇ ਸਾਧਨਾ ਕੀਤੀਆਂ, ਉਹਨਾਂ ਨੇ ਕੱਚੀਆਂ ਹਾਜ਼ਰੀਆਂ ਪਹਿਲਾਂ ਦਿੱਤੀਆਂ ਹੁੰਦੀਆਂ, ਉਹ ਵੀ ਪੱਕੀਆਂ ਹੀ ਲੈ ਕੇ ਜਾਣਗੇ, ਠੀਕ ਹੈ ਜੀ। ਪੱਕੀਆਂ ਹੀ ਹਾਜ਼ਰੀਆਂ ਇਹਦੀਆਂ ਲੱਗਣੀਆਂ ਆ। ਤੇ ਪੂਰੇ ਜਿੰਨੇ ਦਿਨ ਸੇਵਾ ਕਰਨੀ ਓਨੇ ਦਿਨ ਸਮਾਨ ਬਣਾ ਕੇ ਨਾਲ ਲੈ ਕੇ ਜਾਣਾ ਪੈਣਾ ਆ। ਤੇ ਨਾਲ ਤੁਸੀਂ ਇੱਕ ਦੇਸੀ ਘੇ ਦਾ ਚਿਰਾਗ ਲਾਉਣਾ ਆ, ਤੇ ਨਾਲ ਤੁਸੀਂ ਇੱਕ ਸਰ੍ਹੋਂ ਦੇ ਤੇਲ ਦਾ ਚਿਰਾਗ, ਠੀਕ ਹੈ ਜੀ, ਦੋ ਚਿਰਾਗ ਲਾ ਦੇਣੇ ਆ। ਤੇ ਥੋੜ੍ਹੇ ਸਾਈਡ ਸਾਈਡ ਤੇ ਕਰਕੇ ਇੱਕ ਪਾਸੇ ਦਲੀਏ ਦਾ ਮੱਥਾ ਟੇਕ ਦੇਣਾ, ਇੱਕ ਪਾਸੇ ਥੋੜ੍ਹਾ ਜਿਹਾ ਜੋ ਤੁਸੀਂ ਮੌਲਾ ਅਲੀ ਸਰਕਾਰ ਦੇ ਨਜ਼ਰ ਨਿਆਜ਼ ਲੈ ਕੇ ਆਏ ਉਹਦਾ ਮੱਥਾ ਟੇਕ ਦੇਣਾ ਆ। ਇੰਨਾ ਕਰਕੇ ਤੁਸੀਂ ਉਹਦੇ ਨਾਲ ਨਾਮ ਲੈ ਕੇ ਪੀਰਾਂ ਦਾ ਦਰਿਆ ਦੇ ਵਿੱਚ ਤੁਸੀਂ ਚੱਲਦੇ ਪਾਣੀ ਦੇ ਵਿੱਚ ਇਹ ਹਾਜ਼ਰੀਆਂ ਪਾ ਦੇਣੀਆਂ ਆ। ਤੇ ਉੱਥੇ ਬਹਿ ਕੇ ਪਾਣੀ ਦੇ ਕੰਢੇ ਤੁਸੀਂ ਇਹ ਕਲਮਾ ਕਲਾਮ ਪੜ੍ਹਨਾ ਆ। ਵਿੱਚ ਖੜ੍ਹ ਕੇ ਪੜ੍ਹਨਾ ਤਾਂ ਜ਼ਿਆਦਾ ਵਧੀਆ ਗੱਲ, ਨਹੀਂ ਤਾਂ ਪਾਣੀ ਦੇ ਕੰਢੇ ਬਹਿ ਕੇ ਤੁਸੀਂ ਉੱਥੇ ਪੜ੍ਹ ਲਿਓ, ਤਸਬੀਹਾਂ ਕਰ ਲਿਓ। ਤੇ ਘਰੇ ਤੁਸੀਂ ਰੋਜ਼ ਤਸਬੀਹਾਂ ਕਰਨੀਆਂ ਕਰਨੀਆਂ, ਘਰੇ ਵੀ ਆ ਕੇ ਉੱਥੇ ਵੀ ਇੱਕ ਅੱਧੀ ਤਸਬੀਹ ਕੱਢਣੀ ਆ ਤੇ ਘਰੇ ਆ ਕੇ ਵੀ ਕੱਢਣੀ ਆ, ਠੀਕ ਆ ਜੀ। ਘਰੇ ਆ ਕੇ ਵੀ ਬਹਿਣਾ, ਚਿਰਾਗ ਲਾ ਕੇ ਬਹਿਣਾ ਆ। ਤੇ ਅਗਰਬੱਤੀ, ਸੈਂਟ, ਧੂਪ ਉੱਥੇ ਵੀ ਲੱਗਣੀ ਆ, ਇੱਥੇ ਵੀ ਲੱਗਣਗੀਆਂ, ਠੀਕ ਆ ਜੀ। ਪਤਾਸੇ ਨਾਲ ਜ਼ਰੂਰ ਲੈ ਕੇ ਜਾਣਾ, ਗੁਨਾਹਗਾਰੀ ਦੇ ਪਤਾਸੇ ਹੁੰਦੇ ਆ ਇਹ, ਜੇ ਮੈਂ ਦੱਸਣਾ ਹੀ ਭੁੱਲ ਜਾਈਏ ਤਾਂ ਵੀ ਨਾਲ ਰੱਖਿਆ ਕਰੋ, ਕਿਉਂਕਿ ਪਤਾਸੇ ਹਮੇਸ਼ਾ ਗੁਨਾਹਗਾਰੀ ਦੇ ਹੁੰਦੇ ਆ, ਹੋਰ ਕਾਸੇ ਦੇ ਨਹੀਂ, ਠੀਕ ਆ ਜੀ। ਸੋ ਇੰਨਾ ਕੁ ਤੁਸੀਂ ਕੰਮ ਕਰਨਾ ਹੈ। ਇਹ ਤੁਸੀਂ 41 ਦਿਨ ਕਰਨਾ ਤਾਂ ਦੇਖੋ, 21 ਦਿਨ ਕਰਨਾ ਤਾਂ ਦੇਖੋ, 11 ਦਿਨ ਕਰਨਾ ਤਾਂ ਤੁਹਾਡੀ ਮਰਜ਼ੀ ਆ, ਪਰ ਓਨੇ ਦਿਨ ਹਜ਼ਾਰੀ ਜਿਹੜੀ ਹਾਜ਼ਰੀ ਹੈ ਬਣੀ ਬਣਾਈ ਹੀ ਜਾਊਗੀ, ਕੱਚੀ ਹਾਜ਼ਰੀ ਨਹੀਂ ਲੱਗਣੀ ਇਹਦੇ ਵਿੱਚ, ਬਣੀ ਬਣਾਈ ਹਾਜ਼ਰੀ ਜਾਣੀ ਆ। ਤੇ ਜਿਹੜਾ ਇਹ ਕਲਮਾ ਕਲਾਮ ਆ, ਕਲਮਾ ਕਲਾਮ ਜ਼ਰੂਰ ਤੁਸੀਂ ਨੋਟ ਕਰੋ। ਕਲਮਾ ਹੈਗਾ ਢਾਈਆ ਕਲਾਮ ਆ, ਧਿਆਨ ਦੇ ਨਾਲ ਸੁਣਿਓ। ਜੇ ਕਿਸੇ ਨੂੰ ਨਹੀਂ ਸਮਝ ਲੱਗਦੀ ਤਾਂ ਕਮੈਂਟ ਕਰਕੇ, ਇੰਸਟਾਗ੍ਰਾਮ ਦੇ ਉੱਤੇ ਮੈਸੇਜ ਕਰਕੇ ਪੁੱਛ ਲਿਓ, ਦੱਸ ਦਾਂਗੇ, ਲਿਖ ਕੇ ਦੇ ਦਾਂਗੇ, ਜਾਂ ਅਸੀਂ ਇੱਕ ਸ਼ਾਰਟ ਵੀਡੀਓ ਪਾ ਦਾਂਗੇ ਅਗਰ ਟਾਈਮ ਲੱਗਾ ਤਾਂ, ਠੀਕ ਹੈ ਜੀ। ਨਹੀਂ ਤਾਂ ਧਿਆਨ ਦੇ ਨਾਲ ਸੁਣੋ। ਅੱਲਾ ਹਾਦੀ ਮੁੱਲ ਨਬੀ ਦਾ, ਅੱਲਾ ਹਾਦੀ ਮੁੱਲ ਨਬੀ ਦਾ, ਮੌਜ ਖਿਜ਼ਰ ਜੋ ਅਲੀ ਦਾ। ਅੱਲਾ ਹਾਦੀ ਮੁੱਲ ਨਬੀ ਦਾ, ਮੌਜ ਖਿਜ਼ਰ ਜੋ ਅਲੀ ਦਾ। ਅੱਲਾ ਹਾਦੀ ਮੁੱਲ ਨਬੀ ਦਾ, ਮੌਜ ਖਿਜ਼ਰ ਜੋ ਅਲੀ ਦਾ। ਸੋ ਇੰਨਾ ਕੁ ਇਹ ਕਲਾਮ ਆ। ਇਹ ਕਲਾਮ ਬਹੁਤ ਵਧੀਆ ਆ, ਨੂਰੀ ਕਲਮਾ ਆ, ਠੀਕ ਆ ਜੀ। ਇਹ ਤੁਸੀਂ ਕਰਕੇ ਦੇਖੋ, ਕੋਈ ਵੀ ਬੰਦਾ ਇਹਨੂੰ ਕਰ ਸਕਦਾ ਆ, ਜਪਣਾ ਹੀ ਆ ਰੋਜ਼ ਦੀ ਰੋਜ਼। ਹੁਣ ਦੁਆ ਫਰਿਆਦ ਜ਼ਰੂਰ ਕਰਿਆ ਕਰੋ ਸਾਡੇ ਲਈ ਵੀ ਤੇ ਆਪਦੇ ਲਈ ਵੀ।
ਇੱਦਾਂ ਦੇ ਕਲਮੇ ਕਲਾਮ, ਡੈਂਕੇ, ਹਥੌਲੇ, ਪਾਠ, ਯੰਤਰ, ਹਰੇਕ ਚੀਜ਼ਾਂ ਹੀ ਤੁਹਾਡੇ ਲਈ ਲੈ ਕੇ ਆਉਂਦੇ ਰਵਾਂਗੇ। ਹੌਲੀ ਹੌਲੀ ਤੁਹਾਡੇ ਕੋਲ ਸਾਰਾ ਕੁਝ ਪਹੁੰਚਦਾ ਕਰਾਂਗੇ। ਅਗਰ ਕੋਈ ਸਾਡੇ ਨਾਲ ਵੀਰ ਭਾਈ ਗੱਲ ਕਰਨਾ ਚਾਹੁੰਦਾ ਤਾਂ ਅਸੀਂ ਕਦੇ ਕਦੇ ਲਾਈਵ ਵੀ ਆਉਂਦੇ ਹਾਂ, ਉੱਤੇ ਵੀ ਤੁਸੀਂ ਕਰ ਸਕਦੇ ਹੋ, ਜਾਂ ਤੁਸੀਂ ਸਾਨੂੰ ਇੰਸਟਾਗ੍ਰਾਮ ਦੇ ਉੱਤੇ, ਫੇਸਬੁੱਕ ਪੇਜ ਦੇ ਉੱਤੇ ਤੁਸੀਂ ਸਾਡੇ ਨਾਲ ਰਾਬਤਾ ਕਰ ਸਕਦੇ ਹੋ। ਠੀਕ ਆ ਜੀ। ਸੋ ਸਾਡੀਆਂ ਵੀਡੀਓ ਤੁਹਾਨੂੰ ਕਿੱਦਾਂ ਦੀਆਂ ਲੱਗਦੀਆਂ, ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਆ ਕਰੋ। ਦਿਓ ਇਜਾਜ਼ਤ ਜੀ, ਜੈ ਪੀਰਾਂ ਦੀ, ਜੈ ਸਰਕਾਰਾਂ ਦੀ।